ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਪ੍ਰਗਟ ਸਿੰਘ ਦੇ ਘਰ ਪਹੁੰਚੇ ਆ ਤੇ ਦੋ ਝੋਟੀਆਂ ਦਿਖਾਵਾਂਗੇ, ਦੋਵੇਂ ਝੋਟੀਆਂ ਜਿਹੜੀਆਂ ਤੋਕੜ ਗੱਭਣ ਆ, ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੋਵਾਂ ਦੀ ਜਾਣਕਾਰੀ। ਆਜੋ ਵੀਰ ਜੀ, ਆਜੋ।
ਆ ਜਾ ਪੁੱਤ, ਆ ਜਾ ਓਏ ਆ ਜਾ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ, ਵਧੀਆ ਜੀ।
ਵਧੀਆ ਚਾਹੀਦਾ ਵੀਰ ਜੀ। ਆਪਣਾ ਨਾਂ ਤੇ ਐਡਰੈਸ ਦੱਸ ਦਈਏ ਇੱਕ ਵਾਰ।
ਨਾਮ ਮੇਰਾ ਪ੍ਰਗਟ ਸਿੰਘ ਜੀ, ਪਿੰਡ ਹਰੜ ਕਲਾਂ ਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਵੀਰ ਜੀ, ਫੋਨ ਨੰਬਰ?
ਹਾਂਜੀ, 90415 45951 ਜੀ।
ਠੀਕ ਜੀ ਵੀਰ ਜੀ।
ਹਾਂਜੀ, ਦੋਵੇਂ ਝੋਟੀਆਂ ਵੀਰ ਜੀ ਤੋਕੜ ਗੱਬਣਾ ਜੀ।
ਤੇ ਦੋਵੇਂ ਝੋਟੀਆਂ ਅੱਜ
ਇਹਦੇ ਥੱਲੇ 8 ਕਿਲੋ ਦੁੱਧ ਦੀ ਜੀ।
ਇਧਰੋਂ ਕਰ ਲਈਏ ਸ਼ੁਰੂਆਤ।
ਹਾਂਜੀ, ਇਹ ਤੋਂ ਕਰ ਲਓ। 7 ਕਿਲੋ ਦੁੱਧ ਜੇ ਵੀਰ ਜੀ ਇਹਦੇ ਥੱਲੇ।
ਤੇ ਕੀ ਡਿਟੇਲ ਜੇ ਦੀ? ਅੱਛਾ ਜੀ,
5 ਮਹੀਨੇ ਤੋਕੜ ਗੱਭਣ ਜੇ, ਚੈੱਕ ਕਰਾ ਕੇ ਕੋਈ ਮੇਰਾ ਵੀਰ ਭਰਾ ਲੈ ਕੇ ਜਾਵੇ।
ਠੀਕ ਹੈ। 5 ਮਹੀਨਿਆਂ ਦੀ ਜਿਹੜੀ ਚੈੱਕ ਪਾਸ ਆ, 7 ਲੀਟਰ ਦੁੱਧ।
ਓਕੇ ਵੀਰ ਜੀ, 7 ਲੀਟਰ ਦੁੱਧ ਹੈ, ਦੋ ਟਾਈਮ ਮਿਲਦੀ ਜੇ।
ਤੇ ਕਿੰਨਵਾਂ ਸੂਆ ਸੂਈ ਤੇ ਕਿੰਨਵਾਂ ਸੂਣਾ ਹੈ?
ਪਹਿਲੇ ਸੂਏ ਜੇ, ਛਿੱਗੀ ਮੂੰਹ ਜੇ, ਦੂਜੇ ਸੂਏ ਸੂਣਾ ਜੇ।
ਹਾਂਜੀ, ਠੀਕ ਵੀਰ ਜੀ, ਖੋਲ ਦਿਓ।
ਹਾਂਜੀ
ਲਓ ਜੀ ਸੱਜਣੋ, ਚੈੱਕ ਕਰ ਸਕਦੇ, ਵੱਡੀ ਝੋਟੀ ਹੈ ਜਿਹੜੀ ਤੋਕੜ ਗੱਭਣ। ਇੱਧਰ ਦੀ ਝੋਟੀ ਨਹੀਂ ਆ, ਉੱਧਰ ਦੀ ਝੋਟੀ ਹੈ ਹਰਿਆਣੇ ਇਲਾਕੇ ਦੀ। ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ, ਬਹੁਤ ਹੀ ਪਿਆਰਾ ਫੇਸ ਤੇ ਜਿਹੜੇ ਸਿੰਗ ਬਹੁਤ ਸੋਹਣੇ ਲੱਗੇ ਕਰਮ ਵਾਲੀ ਨੂੰ। ਪਿੱਠ ਪੁੜੇ ਦੀ ਬਿਲਕੁਲ ਸਾਫ਼ ਆ। 5 ਮਹੀਨਿਆਂ ਦੀ ਜਿਹੜੀ ਗਰੰਟੀ ਦੇ ਨਾਲ ਚੈੱਕ ਪਾਸ ਆ ਵੀਰ ਕਹਿੰਦਾ।
ਵੀਰ ਜੀ, ਚੈੱਕ ਕਰਾ ਕੇ ਕੋਈ ਲੈ ਕੇ ਜਾਵੇ ਮੇਰਾ ਭਰਾ।
ਠੀਕ ਆ।
ਹਾਂਜੀ,
ਤੇ ਜਿਹੜਾ 7 ਲੀਟਰ ਮੌਕੇ ਦੇ ਉੱਤੇ ਦੁੱਧ ਤਿਆਰ ਆ,
ਦੋਵੇਂ ਟਾਈਮ ਮਿਲਦੀ ਹੈ ਇਸ ਤਰ੍ਹਾਂ ਬਿਨਾਂ ਭਾੜੇ ਤੋਂ
ਤੇ ਆਰਡਰ ਚੈੱਕ ਕਰ ਸਕਦੇ ਹੋ, ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਹੈ। ਤੇ ਮਿਲਦੀ ਕਿੱਦਾਂ ਜੀ ਵੀਰ ਜੀ?
ਵੀਰ ਜੀ, ਬਿਨਾਂ ਭਾੜੇ ਤੋਂ।
ਬਿਨਾਂ ਪਹਾੜੇ ਤੋਂ ਮਿਲਦੀ ਹੈ।
ਹਾਂਜੀ, ਏਦਾਂ ਹੀ।
ਠੀਕ ਜੀ, ਲਓ ਜੀ, ਚੈੱਕ ਕਰ ਸਕਦੇ ਲਾਗੇ ਤੋਂ ਤੁਸੀਂ ਆਰਡਰ।
ਇੱਧਰ ਵੇਖੋ, ਤੁਹਾਨੂੰ ਦਿਖਾਉਣਾ ਮੈਂ।
ਤੇ 7 ਲੀਟਰ ਜਿਹੜਾ ਮੌਕੇ ਦੇ ਉੱਤੇ ਦੁੱਧ ਤਿਆਰ ਹੈ ਇਹਦੇ ਕੋਲ।
ਇੱਕ ਮਿੰਟ ਵੀਰ ਜੀ, ਕਿੰਨੀ ਠੰਡੀ ਮਹੀਂ, ਇੱਧਰ ਵੇਖੋ, ਜਦੋਂ ਮਰਜ਼ੀ ਕੋਈ ਜਿਹੜਾ ਮਰਜ਼ੀ ਬਹਿ ਜੇ ਥੱਲੇ ਦੇ। ਲਓ,
ਲਓ ਜੀ, ਜਿਹੜੀਆਂ ਸੀਲੀਆਂ ਐਨ ਗਾਵਾਂ ਵਾਂਗੂ ਹੀ ਆ, ਚੈੱਕ ਕਰ ਸਕਦੇ ਤੁਸੀਂ।
ਜਿੱਦਾਂ ਗਾਂ ਹੁੰਦੀ ਨਾ, ਏਦਾਂ ਸੀਲ ਹੈ ਮਹੀਂ।
ਬਿਲਕੁਲ ਠੰਡੀ ਧੀਰੀ ਆ ਜਿਹੜੀ ਤੋਕੜ ਗੱਭਣ।
ਕੱਲੀ ਗੱਡੀ ਚ ਆਉਣ ਵਾਲੀ ਮਹੀਂ ਆ, ਕੱਲੀ ਗੱਡੀ ਚ ਆਉਣ ਵਾਲੀ ਮਹੀਂ ਆ।
ਬਿਲਕੁਲ ਜੀ, ਬਹੁਤ ਚੰਗੀ ਝੋਟੀ ਹੈ। ਤੇ ਰੇਟ ਵੀਰ ਜੀ ਇਹਦਾ?
ਇਹਦਾ ਵੀਰ ਜੀ 1,35,000 ਜੀ।
1,35,000।
ਹਾਂਜੀ, ਦੱਸ ਦੋ, ਤੁਸੀਂ ਕਰ ਦੋ ਵੀਰ ਜੀ।
ਕਰੀਏ ਮਾਨਤਾਨ? ਨਹੀਂ, ਤੁਸੀਂ ਕਰਨਾ।
ਲਾਸਟ 1.30 ਦੀ ਦੇ ਦਾਂਗੇ ਆਪਾਂ।
ਹਾਂਜੀ, 1.30 ਦੀ, 5 ਹੋਰ ਛੱਡ ਦਈਏ।
ਹਾਂਜੀ, ਛੱਡ ਦਈਏ।
ਹਾਂਜੀ,
1.25 ਲਾਸਟ ਦੇਣਾ, ਵਿੱਚੋਂ 100 ਰੁਪਈਆ ਛੋੜ ਜੇ।
ਠੀਕ ਜੀ।
ਹਾਂਜੀ
1,25,000 ਦੀ। ਲਓ ਜੀ, 1.25 ਲੱਖ ਦੀ ਵੀਰ ਨੇ ਕਰਤੀ ਤੋਕੜ ਗੱਭਣ। ਵੱਡੀ ਝੋਟੀ ਆ ਜਿਹੜੀ ਅੱਗੇ ਚੰਗੀ ਰਕਮ ਦੀ ਬਣਨ ਵਾਲੀ ਆ। ਲਾਗੇ ਤੋਂ ਇੱਕ ਵਾਰੀ ਥਣਾਂ ਦਾ ਸਾਈਜ਼ ਗੈਪ ਤੁਸੀਂ ਫੇਰ ਚੈੱਕ ਕਰ ਸਕਦੇ ਹੋ। ਬਿਨਾਂ ਪਹਾੜੇ ਤੋਂ ਮਿਲਦੀ ਹੈ। ਦੂਜੇ ਨੰਬਰ ਤੇ ਵੀਰ ਜੀ ਕਿੱਦਾਂ ਜੇ?
ਵੀਰ ਜੀ, ਆ ਬੂਰੀ ਮਹੀਂ ਜੇ, ਤਿਲਾਂ ਵਾਲੀ ਬੂਰੀ ਮਹੀਂ ਜੇ, ਨੀਲੀ ਰਾਵੀ ਜੇ।
ਹਾਂਜੀ, ਠੀਕ ਵੀਰ ਜੀ।
ਹਾਂਜੀ, ਇਹ 2 ਮਹੀਨੇ ਦੀ ਗੱਭਣ ਜੇ।
ਤੇ ਇਹ ਚੈੱਕ ਪਾਸ ਆ? ਲਓ ਜੀ,
ਹਾਂਜੀ, ਚੈੱਕ ਪਾ ਜੇ ਡਾਕਟਰ ਵਾਲੇ ਕੋਲੋਂ।
ਠੀਕ ਹੈ ਜੀ।
ਹਾਂਜੀ, ਇਹਨੇ ਵੀਰ ਜੀ ਦੂਜੇ ਸੂਏ ਸੂਣਾ ਇਹ ਝੋਟੀ ਨੇ।
ਲਓ ਜੀ, ਚੈੱਕ ਪਾਸ, ਪਹਿਲੇ ਸੂਏ ਸੂਈ ਹੈ। ਤੇ ਦੁੱਧ ਇਹਦੇ ਕੋਲ ਕਿੰਨਾ ਜੇ?
ਹਾਂਜੀ, ਪਹਿਲੇ ਦੁੱਧ ਇਹਦੇ ਥੱਲੇ 6 ਲੀਟਰ ਜੇ ਮੌਕੇ ਤੇ ਤਿਆਰ ਜਿਹੜਾ, ਬਿਨਾਂ ਭਾਰੇ ਦਾ।
ਠੀਕ ਜੀ। ਮਿਲਦੀ ਕਿੱਦਾਂ? ਲੈ ਜਾਓ।
ਇਸ ਤਰ੍ਹਾਂ ਵੀ ਤੁਹਾਨੂੰ ਦਿਖਾਉਣਾ ਮੈਂ ਝੋਟੀ ਬਾਰੇ।
ਠੀਕ, ਲੈ ਜਾਓ ਵੀਰ ਜੀ। ਲਓ ਜੀ, ਚੈੱਕ ਕਰ ਸਕਦੇ, ਇਹ ਵੀ ਬਿਲਕੁਲ ਜਿਹੜੀ ਪਿੱਠ ਪੁੜੇ ਦੀ ਸਾਫ਼ ਆ ਤੇ ਬੂਰੀ ਆ, ਬਾਕੀ ਨੀਲੀ ਦੇ ਵਿੱਚ ਆ ਗਈ, ਨਿਸ਼ਾਨੀਆਂ ਕਵਰ ਕਰਦੀ ਆ। ਤੇ 2 ਮਹੀਨੇ ਜਿਹੜੀ ਵੀਰ ਦੱਸਦਾ ਕਿ ਚੈੱਕ ਪਾਸ ਆ। ਸਿੰਗ ਸੁੰਗ ਬੜਾ ਸੋਹਣਾ ਲੱਗਾ। ਲੈ ਆਓ ਵੀਰ ਜੀ।
ਕਰੋ ਜੀ ਚੈੱਕ ਫੇਸ ਕੁਆਲਿਟੀ, ਬਹੁਤ ਪਿਆਰਾ ਸਿੰਗ ਲੱਗਾ ਤੇ ਬਾਕੀ ਨਿਸ਼ਾਨੀਆਂ ਨੀਲੀ ਰਾਵੀ ਦੀਆਂ ਸਾਰੀਆਂ ਕਰਮਾਂ ਵਾਲੀ ਕਵਰ ਕਰਦੀ ਆ।
ਥਣਾ ਦਾ ਸਾਈਜ਼ ਕਿਹੜਾ
ਦੁੱਧ ਵੀਰ ਜੀ ਕਿੰਨਾ ਦੱਸਿਆ ਜੀ ਇਹਦੇ ਕੋਲ?
ਵੀਰ ਜੀ ਪੂਰਾ 6 ਲੀਟਰ 7 ਲੀਟਰ, ਆਪਾਂ 6 ਲੀਟਰ ਕਹਿੰਦੇ ਆ।
ਲਓ ਜੀ, ਦੁੱਧ ਵੀਰ ਕਹਿੰਦਾ ਕਿ ਜਿਹੜਾ 7 ਲੀਟਰ ਹੀ ਹੋਊਗਾ ਤੇ 6 ਲੀਟਰ ਦੀ ਗਾਰੰਟੀ ਦਿੰਦੇ ਆ। ਸੂਆ ਪਹਿਲਾ ਸੂਈ ਤੇ ਦੂਸਰਾ ਗਾਂ ਗੱਭਣ ਆ।
ਦੂਜੇ ਸੂਏ ਸੂਣਾ ਹੈ ਵੀਰ ਜੀ। ਇੱਧਰ ਵੇਖੋ, ਇੱਧਰ ਵੇਖੋ ਝੋਟੀ ਥੱਲੇ ਇਸ ਤਰ੍ਹਾਂ ਬਹਿ ਜਾਓ, ਏਦਾਂ ਬਹਿ ਜਾਓ ਭਾਵੇਂ ਹੁਣੇ।
ਠੀਕ ਵੀਰ ਜੀ। ਲਓ ਜੀ, ਬਿਲਕੁਲ ਜਿਹੜੀ ਠੰਡੀ ਸੀਲ ਹੈ ਵੀ ਝੋਟੀ।
ਪੂਰੀ ਠੰਡੀ ਧੀਰੀ ਮੱਝ ਆ ਜੀ।
ਠੀਕ ਵੀਰ ਜੀ, ਇਹਦਾ ਰੇਟ ਕੀ ਕਰਨਾ ਜੀ?
ਵੀਰ ਜੀ ਇਹਦਾ ਰੇਟ 85,000 ਜੀ।
ਅੱਛਾ ਜੀ, ਤੇ ਹਾਂ ਨਾ
ਹਾਂਜੀ, ਲਾਸਟ ਆਪਾਂ 80,000 ਦੀ ਦੇ ਦਾਂਗੇ ਵੀਰ ਜੀ।
80 ਦੀ, ਤੇ ਉਹ ਚ ਵੀ ਕਰਨਾ ਥੋੜਾ ਬਹੁਤਾ ਮੌਕੇ ਤੇ ਹੋਣੀ।
ਹਾਂਜੀ, ਕਰ ਦਾਂਗੇ ਮਾਨਤਾਨ। ਹਾਂਜੀ, 77,000 ਦੀ ਲਾਸਟ ਮੈਂ ਦੇ ਦਾਂਗੇ।
ਲਓ ਜੀ, 3000 ਵੀਰ ਨੇ ਹੋਰ ਛੱਡਤਾ, 77,000 ਦੀ ਵੀਰ ਕਹਿੰਦਾ ਕਿ ਝੋਟੀ ਪੂਰੀ ਜਿਹੜੀ ਤੋਕੜ ਗੱਭਣਿਆ ਦੇ ਦਾਂਗੇ।
ਜੇ ਕੋਈ ਹੋਰ ਚੰਗਾ ਵੀਰ ਹੋਊਗਾ ਹੋਰ ਯਾਰ ਮਾਨ ਕਰ ਦਾਂਗੇ ਇਹਦਾ।
ਲਓ ਜੀ, ਬੋਲ ਬਾਣੀ ਦਾ ਵੀਰ ਕਹਿੰਦਾ ਕਿ ਹੋਰ ਮਾਨਤਾਨ ਕਰਾਂਗੇ, ਕੋਈ ਚੰਗੀ ਗੱਲਬਾਤ ਕਰੇ। ਤੇ ਫੋਨ ਨੰਬਰ ਇੱਕ ਵਾਰੀ ਫੇਰ ਵੀਰ ਦਾ ਪੁੱਛ ਲੈਂਦੇ ਆ, ਕੀ ਜੇ ਫੋਨ ਨੰਬਰ?
90415 45951 ਜੀ।
ਤੇ ਹੋਰ ਕੁਝ ਵੀਰ ਜੀ ਕਹਿਣਾ ਹੋਵੇ?
ਬਸ ਚੈਨਲ ਸਬਸਕ੍ਰਾਈਬ ਕਰੋ ਸਾਰੇ ਮੇਰੇ ਵੀਰ ਭਰਾ ਭਗਵਾਨ ਡੇਅਰੀ ਫਾਰਮ ਨੂੰ 911 ਨੂੰ।
ਠੀਕ ਜੀ, ਠੀਕ ਜੀ ਵੀਰ ਜੀ,
ਧੰਨਵਾਦ ਸਾਰੇ ਵੀਰਾਂ ਦਾ, ਜੇ ਕੋਈ ਗਲਤੀ ਹੋਵੇ ਤਾਂ ਮਾਫ ਕਰਿਓ ਵੀਰ।
ਠੀਕ ਜੀ ਵੀਰ ਜੀ।